ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਜੈਤਸਰੀ ਕੀ ਵਾਰ ਮਹੱਲਾ ਪੰਜਵਾਂ ਦੀ 13ਵੀਂ ਤੇ 14ਵੀਂ ਪੌੜੀ ਦੀ ਜੋ ਵਿਚਾਰ ਹੈ, ਆਪ ਜੀ ਨਾਲ ਸਾਂਝੀ ਕਰਨੀ ਹੈ। ਬੇਸ਼ੁਮਾਰ ਅਥਾਹ ਅਗਨਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਉਹ ਅਕਾਲ ਪੁਰਖ ਪਰਮਾਤਮਾ ਸਮਰੱਥ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਜਿਵੇਂ ਬੁਲਾਉਂਦਾ ਉਸ ਤਰ੍ਹਾਂ ਬੋਲਣਾ। ਜੈਸੀ ਮਤਿ ਦੇ ਤੈਸਾ ਪ੍ਰਗਾਸ, ਜਿੰਨੀ ਕੁ ਸੋਝੀ ਦਿੰਦਾ, ਅਕਲ ਦਿੰਦਾ ਹੈ, ਓਨਾ ਹੀ ਆਦਮੀ ਪ੍ਰਗਟ ਕਰਦਾ ਹੈ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਜਿੰਨੀ ਕੁ ਪਰਮਾਤਮਾ ਅਕਲ ਮਤ ਸੋਝੀ ਦਿੰਦਾ ਹੈ, ਓਨੇ ਕੁ ਆਦਮੀ ਗੱਲ ਕਰਦਾ ਹੈ। ਤੋ ਗੁਰੂ ਮਹਾਰਾਜ ਦਾ ਜਿਵੇਂ ਹੁਕਮ ਹੈ, ਉਹਦੇ ਮੁਤਾਬਕ ਆਪ ਦੇ ਸ਼ਬਦ ਦੀ ਵਿਚਾਰ ਸਾਂਝੀ ਕਰ ਰਹੇ ਹਾਂ। ਜੋ 13ਵੀਂ ਪੌੜੀ ਦਾ ਸ਼ਲੋਕ ਹੈ, ਉਹਦਾ ਨਾਲ ਪਾਠ ਉਚਾਰਨ ਕਰਨਾ, ਨਾਲ ਵਿਆਖਿਆ ਕਰਨੀ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਚਿਤਵੰਤ ਚਰਨ ਕਮਲੰ ਸਾਸ ਸਾਸ ਅਰਾਧਨੈ, ਨਹਿ ਸਿਮਰੰਤ ਨਾਮ ਅਚੁੱਤ, ਨਾਨਕ ਆਸ ਪੂਰਨ ਪਰਮੇਸ਼ਰੈ। ਸੀਤੜਾ ਮਨ ਮੁਝਾਏ, ਪਲਕ ਨ ਥੀਵੇ ਬਾਹਰਾ। ਨਾਨਕ ਆਸੜੀ ਨਿਬਾਹੇ, ਸਦਾ ਭਗੰਤੋ ਸੱਚ ਧਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਇਸ ਸ਼ਲੋਕ ਰਾਹੀਂ ਜਗਿਆਸੂ ਜੋ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਰਤਿਆ ਹੈ, ਉਹਦੇ ਅੰਦਰ ਚਾਅ ਹੈ ਪ੍ਰਮਾਤਮਾ ਨੂੰ ਮਿਲਣ ਦਾ, ਉਹਦੇ ਮਨ ਦੀ ਅਵਸਥਾ ਦੱਸੀ ਹੈ ਕਿ ਹਰ ਵੇਲੇ ਚਿਤਵੰਤ ਚਰਨ ਕਮਲੰ, ਕਮਲ ਹੁੰਦਾ ਹੈ ਬਹੁਤ ਸੁੰਦਰ ਫੁੱਲ, ਜਿਹੜਾ ਬਹੁਤ ਸੁੰਦਰ ਆ, ਪਵਿੱਤਰ ਸਮਝਿਆ ਜਾਂਦਾ ਹੈ। ਚਰਨ ਪ੍ਰਮਾਤਮਾ ਦਾ ਨਾਮ ਜਿਹੜਾ ਪਵਿੱਤਰ ਨਾਮ ਹੈ, ਉਹਨੂੰ ਹਰ ਵੇਲੇ ਚਿਤਵੰਤ ਸਿਮਰਦਾ ਹੈ, ਯਾਦ ਕਰਦਾ, ਉਹਨੂੰ ਹਰ ਵੇਲੇ ਉਹਦਾ ਜਪਦਾ ਹੈ, ਉਹਦਾ ਚਿੰਤਨ ਕਰਦਾ ਹੈ ਪ੍ਰਮਾਤਮਾ ਦਾ। ਸਾਸ ਸਾਸ ਅਰਾਧਨੇ, ਤੇ ਸਵਾਸ ਸਵਾਸ ਉਹ ਹਿਰਦੇ ਵਿੱਚ ਉਸ ਪ੍ਰਮਾਤਮਾ ਦੇ ਨਾਮ ਨੂੰ ਅਰਾਧਦਾ ਹੈ। ਭਾਵ ਹਰ ਵੇਲੇ ਪ੍ਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ ਹੈ। ਨਹਿ ਬਿਸਰੰਤ ਨਾਮ ਅਚੁੱਤ ਨਾਨਕ, ਉਹ ਜਿਹੜਾ ਅਬਿਨਾਸੀ ਪ੍ਰਮਾਤਮਾ ਹੈ, ਉਹਦਾ ਨਾਮ ਅਜੇ ਕਦੇ ਵਿਸਰਦਾ ਨਹੀਂ। ਭਾਵ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਰੱਖਦਾ ਹੈ। ਆਸਾ ਪੂਰਨ ਪਰਮੇਸ਼ਰੇ, ਕਿਉਂਕਿ ਉਹ ਪਰਮੇਸ਼ਰ ਪਰਮਾਤਮਾ ਜਿਹੜੀਆਂ ਸਾਡੀਆਂ ਸਾਰੀਆਂ ਆਸਾਂ ਨੂੰ ਪੂਰੀਆਂ ਕਰਦਾ ਹੈ, ਉਹਦਾ ਨਾਮ ਉਹ ਕਦੇ ਵਿਸਰਦਾ ਨਹੀਂ, ਇੱਕ ਥੋੜ੍ਹੇ ਪਲ ਦੇ ਵੀ ਨਹੀਂ ਵਿਸਰਦਾ। ਸੀਤੜਾ ਮਨ ਮੁਝਾਏ, ਪਲਕ ਨਾ ਥੀਵੇ ਬਾਹੜਾ। ਜਿਸ ਤਰ੍ਹਾਂ ਕੱਪੜਾ ਸੂਈ ਧਾਗੇ ਨਾਲ ਸੀਤਾ ਜਾਂਦਾ ਹੈ, ਉਹਦਾ ਮਨ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ। ਹਰ ਵੇਲੇ ਉਹਦੇ ਨਾਲ ਜੁੜਿਆ ਰਹਿੰਦਾ, ਲੀਨ ਰਹਿੰਦਾ ਹੈ। ਤੇ ਪਲਕ ਇੱਕ ਅੱਖ ਦੇ ਫਲਕਣ ਜਿੰਨੇ ਸਮੇਂ ਵਾਸਤੇ ਵੀ ਉਹ ਪਰਮਾਤਮਾ ਤੋਂ ਬਾਹਰ ਨਹੀਂ ਜਾਂਦਾ, ਪਰ ਹਰ ਵੇਲੇ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ, ਸੀਤਾ ਰਹਿੰਦਾ ਹੈ।
ਨਾਨਕ ਆਸੜੀ ਨਿਭਾਏ ਸਦਾ ਪਖੰਦੋ ਸੱਚ ਧਣੀ, ਕਿਉਂਕਿ ਉਹ ਜਿਹੜਾ ਸੱਚਾ ਹੈ, ਜੋ ਆਦਿ ਸੱਚ ਜੁਗਾਦਿ ਸੱਚ ਪਰਮਾਤਮਾ ਸਾਡਾ ਮਾਲਕ ਹੈ, ਉਹ ਸਾਡੀਆਂ ਸਾਰੀਆਂ ਆਸਾਂ ਵੀ ਪੂਰੀਆਂ ਕਰਦਾ ਹੈ ਤੇ ਸਦਾ ਸਾਡੀ ਦੇਖਭਾਲ ਵੀ ਕਰਦਾ ਹੈ, ਭਾਵ ਪਾਲਣਾ ਵੀ ਕਰਦਾ ਹੈ। ਉਸ ਪਰਮਾਤਮਾ ਦਾ ਉਸ ਜਗਿਆਸੂ ਨੂੰ ਕਦੀ ਨਾਮ ਨਹੀਂ ਵਿਸਰਦਾ, ਉਹਨੂੰ ਹਰ ਵੇਲੇ ਯਾਦ ਕਰਦਾ, ਉਹਨੂੰ ਕਦੀ ਭੁੱਲਦਾ ਨਹੀਂ। ਇਹ ਸੱਚੇ ਪਾਤਸ਼ਾਹ ਇਸ ਸ਼ਲੋਕ ਵਿੱਚ ਬਖਸ਼ਿਸ਼ ਕੀਤੀ ਹੈ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂੰ ਚੂਰੀਐ। ਦਿਓ ਦਰਸ ਮਨ ਚਾਉ ਲੈ ਜਾਏ ਵਿਸੂਰੀਐ, ਹੋਏ ਪਵਿੱਤਰ ਸਰੀਰ ਚਰਨਾ ਧੂਰੀਐ, ਪਾਰਬ੍ਰਹਮ ਗੁਰਦੇਵ ਸਦਾ ਹਜੂਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੌੜੀ ਵਿੱਚ ਜਿਵੇਂ ਉਸ ਜਗਿਆਸੂ ਦੀ ਪਰਮਾਤਮਾ ਨੂੰ ਮਿਲਣ ਦੀ ਇੱਛਾ ਚਾਹ ਹੈ, ਹਰ ਵੇਲੇ ਉਹਦਾ ਨਾਮ ਸਿਮਰਨ ਕਰਦਾ ਹੈ। ਇਸੇ ਵੀ ਦੱਸਿਆ ਹੈ ਕਿ ਮੇਰੀ ਪਾਤਸ਼ਾਹ ਆਸ ਹੈ ਕਿ ਮੈਂ ਹਰ ਵੇਲੇ ਤੇਰੇ ਨਾਮ ਨਾਲ ਜੁੜਿਆ ਰਵਾਂ। ਆਸਾਵੰਤੀ ਆਸ ਗੁਸਾਈ ਪੂਰੀਏ, ਹੇ ਧਰਤੀ ਦੇ ਮਾਲਕ ਪਰਮਾਤਮਾ, ਮੈਂ ਆਸ ਲੈ ਕੇ ਆਈ ਹਾਂ, ਤੇਰੇ ਕੋਲ ਇੱਕ ਫਰਿਆਦ ਲੈ ਕੇ ਆਈ ਹਾਂ ਤੇ ਮੇਰੀ ਉਹ ਬੇਨਤੀ ਪੂਰੀ ਜਿਹੜੀ ਆ ਪ੍ਰਵਾਨ ਕਰ। ਮਿਲ ਗੋਪਾਲ ਗੋਬਿੰਦ ਨਾ ਕਬਹੂੰ ਝੂਰੀਏ। ਉਹ ਧਰਤੀ ਦਾ ਮਾਲਕ ਪਰਮਾਤਮਾ, ਉਹ ਗੋਬਿੰਦ ਵੀ ਪਰਮਾਤਮਾ ਵਾਸਤੇ ਵਰਤਿਆ ਗਿਆ ਹੈ। ਉਹਨਾਂ ਨੂੰ ਜੇ ਮੇਰਾ ਤੂੰ ਮਿਲਾਪ ਕਰਾ ਦੇਵੇਂ, ਕਿ ਮਨੁੱਖਾ ਜਨਮ ਦਾ ਮਨੋਰਥ ਹੀ ਪਰਮਾਤਮਾ ਨੂੰ ਮਿਲਣਾ ਹੈ, ਜੇ ਮਿਲਾ ਦੇ ਤੇ ਮੇਰਾ ਪਛਤਾਵਾ ਖਤਮ ਹੋ ਜਾਏਗਾ, ਭਾਵ ਜ਼ਿੰਦਗੀ ਦਾ ਮੇਰਾ ਮਨੋਰਥ ਪੂਰਾ ਹੋ ਜਾਏਗਾ, ਇਸ ਕਰਕੇ ਮੇਰਾ ਪਛਤਾਵਾ ਪੂਰਾ ਖਤਮ ਹੋ ਜਾਏਗਾ, ਪਰਮਾਤਮਾ ਨੂੰ ਮਿਲਣਾ, ਮੇਰੀ ਆਸਾ ਪੂਰੀ ਹੋ ਜਾਏਗੀ। ਦਿਓ ਦਰਸ ਮਨ ਚਾਉ ਲੈ ਜਾਏ ਵਿਸੂਰੀਏ, ਮੇਰੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਜਦੋਂ ਮੈਨੂੰ ਉਹ ਪਰਮਾਤਮਾ ਤੂੰ ਦਰਸ ਦੇ ਦੇਂਗਾ, ਮੇਰੇ ਮਨ 'ਚ ਚਾਅ ਆ, ਖਾਹਿਸ਼ ਹੈ, ਇੱਛਾ ਹੈ, ਮਿਲਣ ਦੀ ਤਾਂਘ ਹੈ, ਤੇ ਪਾਤਸ਼ਾਹ ਮੇਰੀਆਂ ਸਾਰੀਆਂ ਚਿੰਤਾ ਜਿਹੜੀਆਂ ਨੇ ਉਹ ਦੂਰ ਕਰ ਦਿਓ। ਹੋਏ ਪਵਿੱਤਰ ਸਰੀਰ ਚਰਨਾਂ ਧੂਰੀਏ, ਜਦੋਂ ਮੈਂ ਤੇਰੇ ਚਰਨ ਭਾਵ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ, ਧੂੜੀ ਵਿੱਚ ਨਹਾਉਂਦਾ ਆਂ ਤੇ ਮੇਰਾ ਸਰੀਰ ਤੇ ਮਨ ਪਵਿੱਤਰ ਹੋ ਜਾਂਦੇ। ਜਿੱਦਾਂ ਧੂੜੀ ਵਿੱਚ ਲਲੰਦੜੀ ਸੁਹਾ ਨਾਨਕ ਤੈਸਾ ਨਾਲੇ, ਭਾਵੇਂ ਮਿੱਟੀ ਨਾਲ ਲਿਬੜਿਆ ਹੋਵਾਂ, ਪਰ ਜੇ ਤੇਰੇ ਨਾਮ ਰੰਗ ਵਿੱਚ ਰੰਗਿਆ ਹੈ ਤੇ ਮੇਰਾ ਮਨ ਜਿਹੜਾ ਉਹ ਪਵਿੱਤਰ ਹੋ ਜਾਂਦਾ ਹੈ। ਜਿਵੇਂ ਮਹਾਰਾਜ ਕਹਿੰਦੇ, ਗੁਣ ਗਾਵਤ ਤੇਰੀ ਉਤਰਸ ਮੈਲ, ਜਦੋਂ ਪਰਮਾਤਮਾ ਦੇ ਗੁਣ ਗਾਉਂਦਾ, ਸਿਫਤ ਸਲਾਹ ਕਰਦਾ, ਮੇਰੇ ਮਨ ਦੀ ਮੈਲ ਉਤਰ ਜਾਂਦੀ ਹੈ। ਜਪਜੀ ਸਾਹਿਬ ਦੇ ਗੁਰੂ ਨਾਨਕ ਦੇਵ ਸਾਹਿਬ ਨੇ ਉਪਦੇਸ਼ ਕੀਤਾ, ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਬੂਣ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਧੋਪੇ ਨਾਵੇ ਕੇ ਰੰਗ। ਜਿਹੜੀ ਮਨ ਦੀ ਮੈਲ ਹੈ, ਪਰਮਾਤਮਾ ਦੇ ਨਾਮ ਦੇ ਰੰਗ ਨਾਲ ਧੁਪ ਜਾਂਦੀ ਹੈ। ਐਵੇਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਵੀ ਸਾਨੂੰ ਆਨੰਦ ਸਾਹਿਬ ਸਮਝਾਉਂਦੇ ਨੇ, ਕਰਮੀ ਸਹਿਜ ਨਾ ਉਪਜੈ, ਬਿਨ ਸਹਿਜੇ ਸਹਸਾ ਨਾ ਜਾਏ, ਨਹਿ ਜਾਏ ਸਹਸਾ ਕਿਤੇ, ਸੰਜਮ ਰਹੇ ਕਰਮ ਕਮਾਏ, ਸਹਸੇ ਜਿਉ ਮਲੀਨ ਹੈ ਕਿ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਲਓ ਚਿਤ ਲਾਏ। ਇਸ ਤਰ੍ਹਾਂ ਜਿਹੜਾ ਮਨ ਪਵਿੱਤਰ ਹੋ ਜਾਂਦਾ ਪਰਮਾਤਮਾ ਦੇ ਨਾਮ ਜਪਣ ਨਾਲ, ਉਹਦਾ ਸਿਮਰਨ ਕਰਨ ਨਾਲ, ਤੇ ਜੇ ਮਨ ਪਵਿੱਤਰ ਹੋ ਜਾਏ, ਫਿਰ ਪਰਮਾਤਮਾ ਆਪਣੇ ਆਪ ਸਾਨੂੰ ਲੱਭਦਾ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੂੰ ਹਰ ਫਿਰੇ ਕਹਿਤ ਕਬੀਰ ਕਬੀਰ।
ਫਿਰ ਪਾਤਸ਼ਾਹ ਉਹ ਜਿਹੜਾ ਜਗਿਆਸੂ ਆ ਪ੍ਰਮਾਤਮਾ ਅੱਗੇ, ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਏ, ਉਹ ਪ੍ਰਮਾਤਮਾ ਜਿਹੜਾ ਜੋ ਅੰਤ ਵਾਰਾ ਕਰਨੀ, ਉਹ ਜਿਹੜਾ ਪ੍ਰਮਾਤਮਾ ਰੂਪ ਦੇ ਗੁਰੂ ਹੈ, ਉਹ ਸਦਾ ਸਾਡੇ ਅੰਗ ਸੰਗ ਸਾਡੀ ਰੱਖਿਆ ਕਰਦਾ ਹੈ। ਇਹ ਫਿਰ ਗੁਰੂ ਬਖਸ਼ਿਸ਼ ਕਰਦਾ ਹੈ, ਮਿਹਰ ਕਰਦਾ ਹੈ ਜੇ ਉਹ ਜਗਿਆਸੂ ਤੇ ਕਿ ਉਹਦੇ ਨਾਲ ਸਾਨੂੰ ਨਾ ਮਿਲਾ ਦੇ, ਹਰ ਵੇਲੇ ਅੰਗ ਸੰਗ ਰਵਾਂ, ਤੈਨੂੰ ਹਰ ਵੇਲੇ ਯਾਦ ਕਰਦਾ ਰਵਾਂ, ਕਦੀ ਭੁੱਲਾਂ ਨਾ। ਅੱਗੇ 14ਵੀਂ ਪੌੜੀ ਦਾ ਸ਼ਲੋਕ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਰਸਨਾ ਉਚਰੰਤ ਨਾਮੰ ਸਰਵਣੰ ਸੁਨੰਤ ਸ਼ਬਦ ਅੰਮ੍ਰਿਤੇ, ਨਾਨਕ ਤਿਨ ਸਦ ਬਲਿਹਾਰਨੰ ਜਿਨ੍ਹਾਂ ਧਿਆਨ ਪਾਰਬ੍ਰਹਮਣੇ। ਹੱਬ ਕੜਾਵੇ ਕੰਮ ਇਕ ਸਾਈਂ ਬਾਹਰੇ, ਨਾਨਕ ਸੇਈ ਧੰਨ ਜਿਨ੍ਹਾਂ ਪਿਰੜੀ ਸੱਚ ਸਿਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 14ਵੀਂ ਪੌੜੀ ਦਾ ਜੋ ਸ਼ਲੋਕ ਹੈ, ਉਹਦੇ ਵਿੱਚ ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਜਿਹੜੀ ਜ਼ਬਾਨ ਆ, ਜੀਭ ਹੈ, ਉਹਦੇ ਨਾਲ ਹਰ ਵੇਲੇ ਉਸ ਪਰਮਾਤਮਾ ਦਾ ਨਾਮ ਉਚਾਰਨਾ ਹੈ, ਉਹਦਾ ਨਾਮ ਜਪਣਾ। ਰਸਨਾ ਉਚਰੰਤ ਨਾਮੰ, ਉਹ ਪਰਮਾਤਮਾ ਦਾ ਹਰ ਵੇਲੇ ਨਾਮ ਜਪਣਾ। ਸਰਵਣੰ ਸੁਨੰਤ ਸ਼ਬਦ ਅੰਮ੍ਰਿਤ ਹੈ। ਤੇ ਕੰਨਾਂ ਦੇ ਨਾਲ ਉਸ ਪਰਮਾਤਮਾ ਦਾ ਜਿਹੜਾ ਉਪਦੇਸ਼ ਹੈ, ਸ਼ਬਦ ਕੀ, ਗੁਰੂ ਦਾ ਉਪਦੇਸ਼, ਗੁਰੂ ਦਾ ਹੁਕਮ ਜਿਹੜਾ ਅਮਰ ਕਰ ਦੇਣ ਵਾਲਾ, ਕਿਉਂ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਉਹ ਤਾਂ ਹੀ ਹੈ ਜੇ ਆਪਾਂ ਉਹਨਾਂ ਨੂੰ ਸੁਣਾਂਗੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆਪ ਭਰਪੂਰੇ। ਉਹ ਪਰਮਾਤਮਾ ਦਾ ਹੁਕਮ ਉਪਦੇਸ਼ ਸੁਣਨ ਨਾਲ ਪਵਿੱਤਰ ਹੋ ਜਾਂਦੇ ਹਾਂ ਤੇ ਸਾਡਾ ਜੀਵਨ ਜਿਹੜਾ ਉਹ ਸਫਲਾ ਹੋ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਰਸਨਾ ਮੈਂ ਤੇਰਾ ਨਾਮ ਜਪਾਂ, ਕੰਨਾਂ ਨਾਲ ਤੇਰਾ ਉਪਦੇਸ਼ ਸੁਣਾਂ, ਨਾਨਕ ਤਿਨ ਸਦ ਬਲਿਹਾਰਨੇ, ਜਿਨ੍ਹਾਂ ਧਿਆਨ ਪਾਰਬ੍ਰਹਮ ਨੇ, ਤੇ ਉਹਨਾਂ ਤੇ ਮੈਂ ਬਲਿਹਾਰ ਜਾਂਦਾ, ਸਦਕੇ ਜਾਂਦਾ, ਜਿਨ੍ਹਾਂ ਦੀ ਸੁਰਤ ਉਹ ਪਾਰਬ੍ਰਹਮ ਪਰਮਾਤਮਾ, ਜਿਹਦਾ ਕੋਈ ਆਰ ਪਾਰ ਨਹੀਂ, ਜਿਹੜਾ ਬੇਅੰਤ ਆ, ਉਹਦੇ ਨਾਲ ਹਰ ਵੇਲੇ ਲੀਨ ਰਹਿੰਦੇ ਨੇ, ਉਹਦੇ ਨਾਲ ਜੁੜੇ ਰਹਿੰਦੇ ਨੇ। ਪਾਤਸ਼ਾਹ ਕਹਿੰਦੇ, ਹੱਬ ਕੜਾਵੇ ਕੰਮ ਇਕ ਸਾਈਂ ਬਾਹਰੇ, ਮੈਂ ਜਿਹੜੇ ਉਹ ਇੱਕ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਤੋਂ ਬਗੈਰ ਹੋਰ ਜਿਹੜੇ ਦੁਨਿਆਵੀ ਕੰਮ ਨੇ, ਉਹ ਸਾਰੇ ਝੂਠੇ ਨੇ, ਨਾਸ਼ਵਾਨ ਨੇ। ਜਿਵੇਂ ਪੰਜਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਛ ਨਾ ਕਾਮ ਮਿਲ, ਸਾਧ ਸੰਗਤ ਕਾਜ ਭਜ ਕੇਵਲ ਨਾਮ। ਤੋ ਮਨੁੱਖਾ ਜਨਮ ਦਾ ਮਨੁੱਖ ਪਰਮਾਤਮਾ ਨੂੰ ਮਿਲਦਾ ਹੈ, ਉਹਦੀ ਜੁਗਤ ਕੀ ਆ? ਵੀ ਸਾਧ ਸੰਗਤ 'ਚ ਬਹਿ ਕੇ ਪਰਮਾਤਮਾ ਦਾ ਨਾਮ ਜਪਣਾ। ਅਵਰ ਕਾਜ, ਬਾਕੀ ਹੋਰ ਸੰਸਾਰ ਦੇ ਜਿੰਨੇ ਵੀ ਕੰਮ ਨੇ, ਉਹ ਕਿਸੇ ਲੇਖੇ 'ਚ ਨਹੀਂ ਆਉਣੇ, ਉਹ ਵਿਅਰਥ ਜਾਣੇ ਨੇ। ਇੱਥੇ ਹੀ ਪਾਤਸ਼ਾਹ ਦੱਸਦੇ ਨੇ, ਬਾਕੀ ਸਾਰੇ ਸੰਸਾਰ ਦੇ ਕੰਮ ਵਿਅਰਥ ਨੇ, ਇੱਕ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਗੈਰ। ਨਾਨਕ ਸੇਈ ਧੰਨ ਜਿਨ੍ਹਾਂ ਪਿਰੜੀ ਸੱਚ ਸਿਉ, ਕਹਿੰਦੇ ਉਹ ਧੰਨਤਾ ਦੇ ਯੋਗ ਨੇ ਜਿਨ੍ਹਾਂ ਦਾ ਉਸ ਸੱਚੇ ਅਕਾਲ ਪੁਰਖ ਪਰਮਾਤਮਾ ਨਾਲ ਪਿਆਰ ਬਣਿਆ। ਕਿਉਂ ਪਿਆਰ ਬਣਨ ਨਾਲ ਹੀ ਪਰਮਾਤਮਾ ਨੂੰ ਪਾ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਵੀ ਸਾਨੂੰ ਦੱਸਦੇ ਨੇ, ਉਪਦੇਸ਼ ਕਰਦੇ ਨੇ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਹਨੇ ਉਹਨਾਂ ਪ੍ਰੇਮ ਕੀਤਾ ਹੈ, ਉਹਨਾਂ ਹੀ ਉਹਨਾਂ ਨੂੰ ਪਾ ਲਿਆ। ਗੁਰੂ ਨਾਨਕ ਦੇਵ ਸਾਹਿਬ ਨੇ, ਸਾਈ ਵਸਤ ਪ੍ਰਾਪਤ ਹੋਈ ਜਾ ਸੋ ਲਾਇਆ ਹੇਤ। ਜਿਸ ਨਾਲ ਮਨੁੱਖ ਆਪਣੀ ਜ਼ਿੰਦਗੀ ਤੇ ਅੰਤ ਵੇਲੇ ਵੀ ਹਰ ਇੱਕ ਨਾਲ ਪਿਆਰ ਕਰਦਾ ਹੈ, ਉਹਨੂੰ ਹੀ ਮਿਲਦਾ ਹੈ।
ਤੇ ਜੇ ਪਰਮਾਤਮਾ ਨਾਲ ਪਿਆਰ ਕਰਦਾ ਤੇ ਪਰਮਾਤਮਾ ਮਿਲਦਾ ਹੈ, ਜੇ ਸੰਸਾਰ ਦੀਆਂ ਚੀਜ਼ਾਂ ਨਾਲ ਪਿਆਰ ਕਰਦਾ, ਸੰਸਾਰ ਦੀਆਂ ਚੀਜ਼ਾਂ ਮਿਲਦੀਆਂ ਨੇ। ਭਗਤ ਤ੍ਰਿਲੋਚਨ ਨੇ ਕਿਹਾ, ਅੰਤ ਕਾਲ ਜੋ ਨਰੈਣ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਬਦਲ ਤ੍ਰਿਲੋਚਨ ਤੇ ਨਰ ਮੋਤਾ, ਪਤੰਬਰ ਤਾ ਕੇ ਹਿਰਦੇ ਬਸੇ। ਕਿਉਂਕਿ ਜਿਹੜਾ ਜੀਂਦਿਆਂ ਵੀ ਤੇ ਹਰ ਵੇਲੇ, ਅੰਤ ਵੇਲੇ ਵੀ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਹ ਪਰਮਾਤਮਾ ਨੂੰ ਮਿਲ ਜਾਂਦਾ, ਕਿਉਂ ਉਹ ਜੀਂਦਿਆਂ ਹੀ ਪਰਮਾਤਮਾ ਨੂੰ ਮਿਲ ਜਾਂਦਾ, ਕਿ ਉਹਦੇ ਹਿਰਦੇ 'ਚ ਪਰਮਾਤਮਾ ਵਸ ਜਾਂਦਾ ਹੈ। ਪਾਤਸ਼ਾਹ ਫਿਰ ਅੱਗੇ ਪੌੜੀ ਵਿੱਚ ਸਾਨੂੰ ਉਪਦੇਸ਼ ਕਰਦੇ ਨੇ, 14ਵੀਂ ਪੌੜੀ 'ਚ। ਪੌੜੀ। ਸਦ ਬਲਿਹਾਰੀ ਤਿੰਨਾ ਜਿ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵੇ ਪ੍ਰਭ ਮਥਾ। ਹਰ ਜਸ ਲਿਖੇ ਬੇਅੰਤ ਸੋਹੇ ਸੇ ਅਥਾਹ, ਚਰਨ ਪੁਨੀਤ ਪਵਿੱਤਰ ਚਾਲੇ ਪ੍ਰਭ ਪਥਾ। ਸੰਤਾਂ ਸੰਗ ਉਧਾਰ ਸਗਲਾ ਦੁੱਖ ਲਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੌੜੀ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਨੂੰ ਜਿੱਥੇ ਪਹਿਲਾਂ ਦੱਸ ਰਹੇ ਨੇ ਵੀ ਪਰਮਾਤਮਾ ਨਾਲ ਪਿਆਰ ਕਰਨਾ, ਉਹਨੂੰ ਆਪਾਂ ਪਾ ਸਕਦੇ ਹਾਂ। ਸੰਸਾਰ ਦੇ ਕੰਮ ਸਾਡੇ ਵਿਅਰਥ ਨੇ, ਸਿਵਾਏ ਇੱਕ ਪਰਮਾਤਮਾ ਦੀ ਸਿਫਤ ਸਲਾਹ ਤੋਂ। ਇਹ ਪੌੜੀ ਦੱਸ ਰਹੇ, ਮੈਂ ਸਦਾ ਬਲਿਹਾਰੀ ਤਿੰਨਾ ਜਿ ਸੁਣਤੇ ਹਰ ਕਥਾ, ਜਿਹੜੇ ਕੰਨਾਂ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਸੁਣਦੇ ਨੇ, ਉਹਦੀਆਂ ਕਹਾਣੀਆਂ ਸੁਣਦੇ ਨੇ, ਮੈਂ ਬਲਿਹਾਰ ਜਾਂਦਾ, ਸਦਕੇ ਜਾਂਦਾ। ਪੂਰੇ ਤੇ ਪ੍ਰਧਾਨ ਨਿਵਾਵੇ ਪ੍ਰਭ ਮਥਾ, ਜਿਹੜੇ ਪਰਮਾਤਮਾ ਅੱਗੇ ਆਪਣਾ ਆਪ ਸਮਰਪਿਤ ਕਰਕੇ ਹਉਮੈ ਨੂੰ ਮਾਰ ਕੇ ਆਪਣਾ ਸਿਰ ਨਿਵਾਉਂਦੇ ਨੇ, ਉਹ ਕਹਿੰਦੇ ਮੈਂ ਉਹ ਪੂਰੇ ਨੇ, ਪੂਰਨ ਹੋ ਗਏ, ਭਾਵ ਪਰਮਾਤਮਾ ਮਿਲਣ ਸਫਲ ਹੋ ਗਏ ਤੇ ਉਹਦੇ ਘਰ ਤੇ ਪ੍ਰਵਾਨ ਨੇ, ਉਹਦੀ ਇੱਜ਼ਤ ਮਿਲਦੀ ਆ, ਚੌਧਰੀ ਨੇ, ਮੁਖੀ ਨੇ। ਜਿਵੇਂ ਫਰੀਦ ਸਾਹਿਬ ਨੇ ਕਿਹਾ ਵੀ ਉਹ ਉੱਠ ਫਰੀਦਾ ਵਜ਼ੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਕਹਿੰਦੇ ਛੋਹਰਾ ਉੱਠ ਕੇ ਪੰਜ ਇਸ਼ਨਾਨਾ ਕਰ, ਵਜ਼ੂ ਸਾਜ ਉਹਨੂੰ ਕਹਿੰਦੇ ਨੇ ਮੁਸਲਮਾਨ, ਤੇ ਇਹ ਅਸੀਂ ਸਿੱਖ ਜਿਹੜੇ ਪੰਜ ਇਸ਼ਨਾਨਾ ਕਹਿੰਦੇ, ਉਹ ਕਰਕੇ ਤੇ ਕਹਿੰਦਾ ਪਰਮਾਤਮਾ ਦਾ ਸਿਮਰਨ ਕਰ, ਨਮਾਜ਼ ਕਰ। ਉਹ ਨਮਾਜ਼ ਪੜ੍ਹਦੇ ਨੇ, ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ। ਪਰ ਕਹਿੰਦੇ ਉੱਠ ਫਰੀਦਾ ਵਜ਼ੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਜਿਹੜਾ ਆਪਣੀ ਹਉਮੈ ਨੂੰ ਤਿਆਗ ਕੇ ਪਰਮਾਤਮਾ ਅੱਗੇ ਨਮਸਕਾਰ ਨਹੀਂ ਕਰਦਾ, ਆਪਣੇ ਨੂੰ ਸਮਰਪਿਤ ਨਹੀਂ ਕਰਦਾ, ਉਹ ਸਿਰ ਕੱਟ ਕੇ ਸੁੱਟ ਦੇਣਾ ਚਾਹੀਦਾ ਹੈ। ਜਿਵੇਂ ਜੋ ਅੱਗੇ ਕਹਿੰਦੇ ਫਰੀਦ ਸਾਹਿਬ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੀਜੇ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਧੀ ਪਾਏ। ਉਹ ਜਿਹੜਾ ਸਿਰ ਪਰਮਾਤਮਾ ਅੱਗੇ ਨਿਉਂਦਾ ਨਹੀਂ, ਸਮਰਪਿਤ ਨਹੀਂ ਹੁੰਦਾ, ਆਪਣੀ ਹਉਮੈ ਤਿਆਗ ਕੇ ਪਰਮਾਤਮਾ ਦੀ ਸ਼ਰਨ ਵਿੱਚ ਨਹੀਂ ਆਉਂਦਾ, ਉਹਦਾ ਕੀ ਕਰਨਾ ਚਾਹੀਦਾ? ਉਹਨੂੰ ਕਹਿੰਦੇ ਅੱਗ ਵਿੱਚ ਬਾਲਣ ਦੀ ਜਗ੍ਹਾ ਸਾੜ ਦੇਣਾ ਚਾਹੀਦਾ। ਗੁਰੂ ਅੰਗਦ ਦੇਵ ਸਾਹਿਬ ਕਹਿੰਦੇ, ਜੋ ਸਿਰ ਸਾਈਂ ਨਾ ਨਿਵੇ, ਸੋ ਸਿਰ ਦੀਜੇ ਢਾਰ, ਜਿਸ ਪਿੰਜਰ ਮੈਂ ਬਿਰਹਾ ਨਹੀਂ ਸੇ ਪਿੰਜਰ ਲੈ ਜਾਰ। ਆਂਹਦੇ ਜਿਹੜਾ ਸਿਰ ਪਰਮਾਤਮਾ ਸ਼ਰਨ ਵਿੱਚ ਨਹੀਂ ਆਉਂਦਾ, ਉਹ ਕੱਟ ਕੇ ਸੁੱਟ ਦੇਣਾ ਚਾਹੀਦਾ ਹੈ। ਤੇ ਜਿਹੜੇ ਸਰੀਰ ਵਿੱਚ ਪਰਮਾਤਮਾ ਪ੍ਰਤੀ ਪਿਆਰ ਨਹੀਂ, ਉਹ ਪਿੰਜਰ ਵੀ ਅੱਗ ਵਿੱਚ ਜਾਲ ਦੇਣਾ ਚਾਹੀਦਾ। ਸੋ ਇਸੇ ਵੀ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ ਵੀ ਜਿਹੜਾ ਆਪਣਾ ਸਮਰਪਿਤ ਕਰਦਾ, ਜਿਵੇਂ ਜਪਜੀ ਸਾਹਿਬ ਕਿਹਾ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਸਭ ਤੋਂ ਵੱਡਾ ਪੁੰਨ ਹੈ ਹੱਥ ਜੋੜ ਕੇ ਪਰਮਾਤਮਾ ਅੱਗੇ ਆਪਣਾ ਸਮਰਪਿਤ ਕਰ ਦੇਣਾ, ਡੰਡੇ ਵਾਂਗੂ ਸਿੱਧੇ ਲੰਮੇ ਪੈ ਕੇ ਆਪਣਾ ਸਭ ਤੋਂ ਵੱਡਾ ਪੁੰਨ ਹੈ ਆਪਣੇ ਆਪ ਨੂੰ ਸਮਰਪਿਤ ਕਰ ਦੇਣਾ। ਉਹ ਕਹਿੰਦੇ ਗੁਰੂ ਦੇ ਦਰ ਤੇ ਪ੍ਰਵਾਨ ਨੇ।
ਅੱਗੇ ਪਾਤਸ਼ਾਹ ਹੁਕਮ ਕਰ ਰਹੇ ਨੇ, ਹਰ ਜਸ ਲਿਖੇ ਬੇਅੰਤ ਸੋਹੇ ਸੇ ਹੱਥਾ। ਜਿਹੜੇ ਉਸ ਬੇਅੰਤ ਪ੍ਰਭੂ ਦੇ ਸਿਫਤ ਸਲਾਹ ਲਿਖਦੇ ਨੇ, ਉਹ ਹੱਥ ਪਵਿੱਤਰ ਹੋ ਜਾਂਦੇ। ਜਿਵੇਂ ਪਾਤਸ਼ਾਹ ਨੇ ਗੁਰਬਾਣੀ ਸਾਨੂੰ ਸਮਝਾਇਆ, ਲਿਖ ਲੇਖਣ ਕਾਗਦ ਮਸਵਾਣੀ, RAM ਨਾਮ ਹਰ ਅੰਮ੍ਰਿਤ ਬਾਣੀ, ਹਸਤ ਪੁਨੀਤ ਹੋਏ ਤਤਕਾਲ, ਬਿਨਸ ਜਾਏ ਮਾਇਆ ਜੰਜਾਲ। ਜਦੋਂ ਕਲਮ ਨਾਲ, ਸਿਆਹੀ ਨਾਲ ਕਾਗਜ਼ ਤੇ ਰੱਬ ਦਾ ਨਾਂ ਤੇ ਬਾਣੀ ਦੇ ਲਿਖਦੇ ਆ, ਹੱਥ ਤੇ ਪਵਿੱਤਰ ਹੋ ਜਾਂਦੇ, ਨਾਲ ਆਵਾਗਉਣ ਤੋਂ ਮੁਕਤੀ ਹੋ ਜਾਂਦੀ ਹੈ। ਭਾਵ ਸਾਨੂੰ ਉਸ ਪਰਮਾਤਮਾ ਦੇ ਘਰ ਵਿੱਚ ਜਗ੍ਹਾ ਮਿਲ ਜਾਂਦੀ ਹੈ। ਇੱਥੇ ਪਾਤਸ਼ਾਹ ਉਪਦੇਸ਼ ਕਰ ਰਹੇ ਨੇ, ਉਸ ਪਰਮਾਤਮਾ ਦੇ ਹਰ ਜਸ, ਉਹਦੀ ਸਿਫਤ ਸਲਾਹ ਲਿਖਣ ਦਾ, ਬੇਅੰਤ ਪ੍ਰਭੂ ਦੀ ਸਿਫਤ ਸਲਾਹ ਹੱਥ ਨਾਲ ਲਿਖਣਾ, ਹੱਥ ਪ੍ਰਵਾਨ ਹੋ ਜਾਂਦੇ ਨੇ। ਚਰਨ ਪੁਨੀਤ ਪਵਿੱਤਰ ਚੱਲੇ ਪ੍ਰਭ ਪਥਾ, ਉਹ ਚਰਨ ਵੀ ਪਵਿੱਤਰ ਨੇ, ਜਿਹੜੇ ਪੁਨੀਤਰਾਂ ਤੋਂ ਪਵਿੱਤਰ ਨੇ, ਜਿਹੜੇ ਪਰਮਾਤਮਾ ਦੇ ਦੱਸੇ ਰਾਹ ਤੇ ਚੱਲਦੇ ਨੇ। ਜਿਵੇਂ ਫਰੀਦ ਸਾਹਿਬ ਨੇ ਕਿਹਾ, ਜੋ ਗੁਰ ਦੱਸੇ ਵਾਟ ਮੁਰੀਦਾ ਜੋੜੀਏ। ਪਰਮਾਤਮਾ ਜੋ ਸਾਨੂੰ ਰਸਤਾ ਦੱਸਦਾ ਹੈ, ਉਹਦੇ ਤੇ ਆਪਾਂ ਉਹਦੇ ਮੁਰੀਦ ਬਣ ਕੇ, ਸੇਵਕ ਬਣ ਕੇ ਚੱਲੀਏ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ, ਮਨ ਚਿੰਦਿਆ ਫਲ ਪਾਇਸੀ। ਜੇ ਤੀਜੇ ਪਾਤਸ਼ਾਹ ਸਮਝਾ ਰਹੇ ਨੇ, ਨਾਨਕ ਹੁਕਮ ਨਾ ਮੰਨੀ ਤਾਂ ਘਰ ਹੀ ਅੰਦਰ ਦੂਰ। ਆਂਹਦੇ ਜਿਹੜੇ ਉਹ ਪਰਮਾਤਮਾ ਦਾ ਹੁਕਮ ਨਹੀਂ ਮੰਨਦਾ, ਪਰਮਾਤਮਾ ਉਹਦੇ ਹਿਰਦੇ ਘਰ ਵਿੱਚ ਵਸ ਰਿਹਾ ਹੈ, ਪਰ ਉਹ ਤੋਂ ਦੂਰ ਹੈ ਤੇ ਉਹਦੇ ਹੁਕਮ ਰਜ਼ਾ ਵਿੱਚ ਨਹੀਂ ਰਹਿੰਦਾ। ਜੋ ਹੁਕਮ ਨਾ ਬੂਝੇ ਖਸਮ ਕਾ, ਸੋਈ ਨਰ ਕੱਚਾ। ਜਿਹੜਾ ਪਰਮਾਤਮਾ ਦਾ ਹੁਕਮ ਨੂੰ ਨਹੀਂ ਮੰਨਦਾ, ਖਸਮ ਦਾ, ਮਾਲਕ ਦਾ ਹੁਕਮ ਨੂੰ ਨਹੀਂ ਮੰਨਦਾ, ਉਹ ਕੱਚਾ, ਭਾਵ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ। ਇਸੇ ਅੱਗੇ ਪਾਤਸ਼ਾਹ ਉਪਦੇਸ਼ ਕਰ ਰਹੇ ਨੇ, ਸੰਤਾਂ ਸੰਗ ਉਧਾਰ ਸਗਲਾ ਦੁੱਖ ਲੱਥਾ। ਉਹ ਸੰਤਾਂ ਦੀ, ਗੁਰਮੁਖਾਂ ਦੀ, ਸਾਧਾਂ ਦੀ ਜਿਹੜੀ ਸੰਗਤ ਕਰਨੀ ਚਾਹੀਦੀ ਆ, ਉਹ ਸਾਨਾ ਪਾਰ ਉਤਾਰਾ ਹੋ ਜਾਂਦਾ ਤੇ ਸਾਰੇ ਜਿਹੜੇ ਦੁੱਖ ਨੇ, ਕੋਈ ਜੰਮਣਾ ਵੀ ਦੁੱਖ, ਮਰਨਾ ਵੀ ਦੁੱਖ, ਜੀਣਾ ਵੀ ਦੁੱਖ, ਦੁੱਖ ਵਿੱਚ ਜੰਮਣ ਮਰਨ ਦੁੱਖ, ਦੁੱਖ ਵਰਤਨ ਸੰਸਾਰ, ਇਹ ਸਾਰੇ ਨਾਨਕ ਦੁਖੀਆ ਸਭ ਸੰਸਾਰ, ਸਰਬ ਸ੍ਰੇਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਇ ਸੁਖੀਆ। ਤੇ ਜਿਹੜਾ ਸੰਤ ਸੰਗਾਂ ਦੀ ਸੰਗਤ ਕਰਕੇ ਪ੍ਰਮਾਤਮਾ ਦਾ ਨਾਮ ਜਪਦਾ ਹੈ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਪਾਤਸ਼ਾਹ ਇਸੇ ਕਰਕੇ ਕਹਿੰਦੇ, ਸੰਤ ਜਨਾਂ ਸਤਸੰਗ ਪਾਈਏ ਵੱਡੇ ਪੁੰਨ। ਉਹ ਵੱਡਾ ਸਭ ਤੋਂ ਚੰਗਾ ਕੰਮ ਹੈ, ਜਿਹੜਾ ਪੁੰਨ ਹੁੰਦਾ ਹੈ, ਭਾਵ ਚੰਗਾ ਕੰਮ। ਭਾਵ ਸੰਤ ਜਨਾਂ ਦੀ ਸੰਗਤ ਵਿੱਚ ਬਹਿ ਕੇ ਪਰਮਾਤਮਾ ਦਾ ਅੱਠੇ ਪਹਿਰ ਨਾਮ ਜਪਣਾ ਸਭ ਤੋਂ ਚੰਗਾ ਕੰਮ ਹੈ, ਬਹੁਤ ਵੱਡਾ ਪੁੰਨ ਹੈ। ਸੰਤ ਜਨਾਂ ਸਤਸੰਗ ਪਾਈਏ ਵੱਡੇ ਪੁੰਨ, ਆਠ ਪਹਿਰ ਹਰ ਧਿਆਏ ਹਰ ਜਸ ਸਹਿ ਸੁਣ। ਅੱਠੇ ਪਹਿਰ 24 ਘੰਟੇ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਆਪਣਾ ਜੀਵਨ ਸਫਲਾ ਕਰਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ਣ ਤਾਂ ਕਿ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਰਹੀਏ, ਸਾਧ ਸੰਗਤ ਬਹਿ ਕੇ, ਤਾਂ ਕਿ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।